ਅੱਛਾ, ਗਾਹਕ ਲਾਉਂਦਾ ਪੰਦਰਾਂ ਹਜ਼ਾਰ, ਤੂੰ ਕਹਿੰਦਾ ਪੱਚੀ ਹਜ਼ਾਰ। ਦੋ ਦੰਦ ਦੀ ਹੈ, ਦੋ ਦੰਦ ਦੀ।
ਮੈਂ ਤਾਂ ਪੱਚੀ ਕਿਹਾ।
ਲੈਣ ਦੇਣ ਮੁੱਲ ਕੀ ਹੈ?
ਹਜ਼ਾਰ ਕੱਟ ਦੇ, ਚੌਵੀ ਦੇ।
ਸੱਤ ਸੌ ਹਜ਼ਾਰ ਵੱਧ ਲੈ ਲਾ, ਪੰਦਰਾਂ ਗਿਆ ਸੋਲਾਂ ਲੈ ਲਾ।
ਪੱਕੇ ਪੈਸੇ ਲਗਾਓ।
ਕਹਿ ਫਿਰ ਜਾਇਜ਼।
ਮਾਲ ਮੋਲ ਲਗਾਓ ਫਿਰ।
ਮਾਲ ਮੁੱਲ, ਮਾਲ ਮੁੱਲ ਤਾਂ ਇਹ ਹੈ ਵੀ ਵੀਹ ਤੋਂ ਅੰਦਰ ਆ ਫੇਰ ਸੌਦਾ ਹੋਊਗਾ, ਤੇ ਵੀਹ ਤੋਂ ਅੰਦਰ, ਵੀਹ ਤੋਂ ਅੰਦਰ ਆਏਗਾ ਫੇਰ ਸੌਦਾ ਹੋਊਗਾ।
ਕੱਚੇ ਵੀ ਨਾ ਤੁਸੀਂ ਲਾਓ। ਤੁਸੀਂ ਵੀ ਕੱਚੇ
ਅੰਦਰ ਆਉਣਾ ਪਊਗਾ ਜੇ ਸੌਦਾ ਕਰਨਾ। ਦੇਖ ਲੈ ਭਰਾ, ਪੜਦਾ ਪੈਂਦਾ।
ਇਹਦੇ ਅੰਦਰ ਤਾਂ ਮੈਂ ਪਹਿਲਾਂ ਹੀ ਖੜਾ, ਸੋਲਾਂ ਤੋਂ ਲਾਈ ਖੜੇ ਆ।
ਆਹ ਸੋਲਾਂ ਲਾਇਆ ਤੈਨੂੰ, ਤੂੰ ਨੀ ਨਾ ਕਹਿੰਦਾ ਵੀ ਲਾਇਆ ਸੋਲਾਂ ਦੀ,
ਇਹ ਬੰਦਾ ਤਾਂ
ਸਾਢੇ ਸੋਲਾਂ ਲੈ ਲਾ। ਕਿੰਨੇ ਦੀ ਹੈ ਫਿਰ? ਹਾਂ ਜਾਣਾ।
ਪੂਰੇ ਵੀਹ ਦੀ।
ਹਲੋ ਝਾਕ ਇੱਧਰ ਯਾਰ, ਸੱਤੇ ਨਾ ਪੂਰੇ ਵੀਹ ਕਾ ਲੈ ਜਾਓ। ਅਗਰ ਬਾਰ ਬਾਰ ਕਹਿਣਾ ਤਾਂ ਕੋਈ ਫਾਇਦਾ ਨਹੀਂ। ਵੀਹ ਕੀ ਦੂੰਗਾ ਮੈਂ, ਸਾਢੇ ਸੋਲਾਂ ਹਜ਼ਾਰ ਰੁਪਏ ਲਾ ਦੂੰ। ਬੋਲ। ਚਲ ਕਰਨਾ ਪੈਂਦਾ ਹੈ, ਕਰਨਾ ਪੈਂਦਾ, ਮੁੱਲ ਲਾਉਣਾ ਪੈਂਦਾ। ਲੱਗੇ ਮੁੱਲ ਨਾਲ ਗੱਲ ਨਹੀਂ ਬਣਦੀ।
ਲਾਸਟ ਹੀ ਦੱਸਿਆ, ਲਾਸਟ ਹੀ ਦੱਸਿਆ।
ਹਾਂ, ਆਈ ਆਈ ਸੀ, ਆਈ ਸੀ।
ਆਈ ਸੀ ਇਹ ਤਾਂ ਯਾਰ, ਉਹਨੇ ਤੇ ਵਪਾਰ ਕਰ ਰੱਖਿਆ, ਆਣਾ ਜਾਣਾ ਮੈਂ।
ਹੁਣ ਤੇਰੇ ਵਿਚਾਰ ਕੀ ਆ? ਸੌਦਾ ਹੋਣ ਦੇ ਚਾਂਸ ਹੈਗੇ ਜੇ ਤੂੰ ਕਰਨਾ ਕਰਨਾ ਚਾਹੁੰਦਾ?
ਹਾਂ,
ਸੌਦਾ ਹੋਣ ਦੇ ਚਾਂਸ ਹੈਗੇ ਜੇ ਤੂੰ ਕਰਨਾ ਚਾਹੇ?
ਉਧਰ ਫਿਰ ਕਰ ਦੋ।
ਪਰ ਕਹਿ ਆਵਾਜ਼ ਦੇ ਪੱਕੀ ਜੀ।
ਹਾਂ, ਜ਼ਿਆਦਾ ਢੀਲੀ ਪੜ ਗਈ।
ਉਹ ਹੈ ਜੀ ਪਾਠਾਂ ਮਿਲਦੀ ਵੀ ਹੈ ਨਹੀਂ ਦੁਖੀ। ਫਿਰ ਪਿਛਲੀ ਮੰਡੀ ਸੀ, ਫਿਰ ਹੁਣ ਕੀ, ਹੁਣ ਕੀ ਹੋ ਗਿਆ ਇਹਨੂੰ?
ਫਿਰ ਕੀ ਹੋ ਗਿਆ? ਉਹਨਾਂ ਦਾ ਆਈ ਦਾ ਮਾਲ।
ਹੋ ਗਿਆ ਨਹੀਂ।
ਪਿਛਲੀ ਮੰਡੀ ਤੇ ਤੂੰ ਵੀ ਆਇਆ ਸੀਗਾ, ਤੂੰ ਢਿੱਲਾ ਹੋ ਗਿਆ।
ਜ਼ੁਕਾਮ ਤਾਂ ਇਨਸਾਨ ਨੂੰ ਵੀ ਹੋ ਸਕਦਾ, ਬੰਦੇ ਨੂੰ।
ਹਾਂ, ਆਈ ਦੀ ਹਰ ਮੰਡੀ ਅਸੀਂ ਨਹੀਂ ਜਾਂਦੇ ਕੱਲਾ ਵੀਰਵਾਰ ਨੂੰ।
ਤੇਰਾਂ ਜਾਨਵਰ ਆ ਗਿਆ ਫਿਰ ਫਿਰ ਉਦੋਂ ਬਾਅਦ ਕਿਤੇ ਵਿਕਦਾ।
ਹਾਂ, ਦੱਸ ਬੋਲ ਵੀ ਤਾਂ ਸਾਢੇ ਸੋਲਾਂ ਲਾਇਆ ਸੀ।
ਪੱਕਾ ਬੰਦਾ ਤੇ
ਉਹੀ ਤਾਂ ਮੈਂ ਕਹਿੰਦਾ, ਜੋੜ ਸਾਡੀ ਨਖਰਾਈ ਹੈ।
ਨਹੀਂ ਅੰਕਲ, ਪੱਕੇ ਲਗਾ।
ਇਹਨੂੰ ਦੱਸ ਦੇ ਮਾੜਾ ਜਿਹਾ। ਬੋਲ ਤਾਂ ਸਾਡੇ ਕੋਲ ਸਹੀ ਕਰੀ। ਨਹੀਂ ਨਹੀਂ, ਜੇਤ ਹੈ, ਤੇਜ਼ ਹੈ। ਚਲ ਮੇਰੀ ਜੇ ਜਵਾਨ ਹੀ ਹੁੰਦੀ ਹੈ, ਰੁਪਈਆ ਤੈਨੂੰ ਮਿਲੂਗਾ ਸਤਾਰਾਂ ਹਜ਼ਾਰ। ਬੋਲ।
ਲੈ ਕੇ ਜਾਣਾ ਹਜ਼ਾਰ ਦੀ ਪਊਗੀ, ਦੀ ਪਊਗੀ, ਦੇਖ।
ਹੋਰ ਇੱਥੇ ਮੇਲਾ ਦੇਖਣਾ ਅਸੀਂ?
ਵੀਰੇ ਸਤਾਰਾਂ ਹਜ਼ਾਰ ਜਾਇਜ਼, ਸਤਾਰਾਂ ਜਾਇਜ਼
ਬੱਲਾ ਵਾਲੀ ਕੰਮ ਹੈ।
ਜਾਇਜ਼ ਨਹੀਂ ਬਾਈ ਯਾਰ, ਐਵੇਂ ਕਿਉਂ ਹੁਣ ਮੈਂ ਤਾਂ ਹੀ ਕਰਾਈ ਜਾਂਦਾ।
ਨਹੀਂ ਮਿਲਦਾ ਕਰੂੰਗਾ।
ਲੱਗਣ ਪੈਸੇ ਦੇ ਯਾਰ। ਸਤਾਰਾਂ ਹਜ਼ਾਰ ਲਾਇਆ ਮੈਂ, ਸਤਾਰਾਂ ਹਜ਼ਾਰ ਲਾਤਾ। ਹਾਂ ਵੀਰ ਜੀ ਮੰਨ ਜਾਓ, ਵੀਡੀਓ ਬਣੀ ਜਾਂਦੀ ਹੈ ਆਪਣੀ, ਧਿਆਨ ਨਾਲ
ਚਲੋ ਠੀਕ ਆ।
ਵੀ ਕਾਹਨੂੰ ਆਪਾਂ ਟਾਈਮ ਖਰਾਬ ਕਰੀਏ।
ਨਹੀਂ, ਟਾਈਮ ਨਹੀਂ ਖਰਾਬ, ਮੈਂ ਵੀ ਨਹੀਂ ਟਾਈਮ ਖਰਾਬ ਕਰਦਾ।
ਫਿਰ ਦੇ ਦੇ ਸਤਾਰਾਂ ਹਜ਼ਾਰ ਦੀ ਯਾਰ, ਦੇ ਸਤਾਰਾਂ ਹਜ਼ਾਰ ਦੀ ਹੁਣ ਦੇ ਯਾਰ।
ਨਹੀਂ ਨਹੀਂ, ਉਹ ਮੈਂ ਕਹਿ ਨਹੀਂ ਕਹਿਤਾ ਮੈਂ,
ਤੂੰ ਗੱਤੇ ਸੋ ਗੱਤੇ ਸੋ।
ਉਹ ਤਾਂ ਕੋਈ ਚੱਕਰ ਨਹੀਂ, ਪੈਸੇ ਤਾਂ ਦੇ ਕੇ ਲੈ ਜਾਣੇ ਆ, ਪੈਸੇ ਤਾਂ ਦੇਵਾਂਗੇ ਤੇ ਪੈਸੇ ਗਿਣ ਗਾੜੀ ਨਹੀਂ ਹੈ।
ਉਹਦਾ ਕੋਈ ਚੱਕਰ ਨਹੀਂ ਆ।
ਉਹ ਯਾਰ ਐਵੇਂ ਬਕਵਾਸ ਨਾ ਮਾਰਿਆ ਕਰ। ਸਾਢੇ ਸੋਲਾਂ ਦੇਗਾ, ਸਾਢੇ ਸੋਲਾਂ ਦੇਗਾ, ਸਾਡੀ ਕੋਈ ਵੈਲਿਊ ਹੈ ਨਹੀਂ। ਅਸੀਂ ਤੇਰੇ ਨਾਲ ਧੱਕੇ ਖਾਣੇ ਸੁਬਾਹ ਦੇ।
ਹਜ਼ਾਰ ਪੰਜ ਸੌ ਪਿੱਛੇ ਬੰਦੇ ਨਹੀਂ ਉਹ
ਹੋਰ ਯਾਰ
ਰਹਿਣ ਦੇ ਬਸ, ਬਸ ਜਾਣ ਦੇ, ਆ ਰਹਿਣ ਦੇ। ਨਹੀਂ ਦਿੰਦਾ ਨਹੀਂ, ਉੱਨੀ ਤੋਂ ਘੱਟ ਨਹੀਂ।
ਜਿਹਨੇ ਦੇਣੀ ਨਹੀਂ, ਜਿਹਨੇ ਮਰਜ਼ੀ ਲਾਈ।
ਉੱਨੀ ਉੱਨੀ ਤੋਂ ਘੱਟ ਕਰੇ ਦਿੰਦੇ ਹੀ ਨਹੀਂ।
ਉਹ ਭਾਈ ਯਾਰ, ਦੇਣੀ ਕੀ ਹੈ ਫੇਰ?
ਬਸ ਇਹਨੇ ਦੇਣੀ ਨਹੀਂ।
ਦੇਣੀ ਤੂੰ ਹੀ ਲੈ ਜਾ, ਲੈ ਇੱਕ ਰੁਪਿਆ ਨਾ ਦੇ ਯਾਰ ਤੂੰ, ਅਸੀਂ ਦੇਣ ਵਾਸਤੇ ਲਿਆਏ ਆ।
ਸਾਢੇ ਸੋਲਾਂ ਚ ਪਾ ਯਾਰ ਬਸ।
ਹਾਂ, ਫਿਰ ਉਹੀ ਗੱਲ, ਸਤਾਰਾਂ ਦੇ ਕੇ ਸਾਢੇ ਸੋਲਾਂ ਦੇ ਆ ਗਏ।
ਉਹ ਸੱਚ, ਉਹ ਗਰਮੀ, ਉਹ ਗਰਮੀ ਚ, ਉਹ ਗਰਮੀ ਚ, ਗਰਮੀ ਭੁਲੇਖਾ ਖਾ ਗਿਆ, ਭੁਲੇਖਾ ਖਾ ਗਰਮੀ ਚ।
ਬਸ ਠੀਕ ਹੈ ਭਾਈ, ਉਹ ਭਾਈ ਠੀਕ, ਉਹ ਭਾਈ ਠੀਕ, ਕੋਈ ਗੱਲ ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ ਨਹੀਂ।
ਸਤਾਰਾਂ ਕੇ ਹੈ, ਹੋਰ ਹੋਰ ਕਰ ਦੇਣੇ ਪੰਜ ਸੌ, ਸਾਢੇ ਸਤਾਰਾਂ ਦੀ ਕਰਤੇ ਉਹ ਹੁਣ ਯਾਰ ਪੰਜ ਸੌ ਪਿੱਛੇ ਪਰ ਨਹੀਂ ਨਹੀਂ
ਨਹੀਂ, ਅਠਾਰਾਂ ਕਰ ਲੈ ਜਾ, ਅਠਾਰਾਂ। ਕਿਤਨੇ ਕੇ?
ਸਾਢੇ ਸਤਾਰਾਂ ਕੀ ਹੈ? ਚੁੱਪ, ਕੁਛ ਚੰਗੇ ਮਾਲ ਤੇ ਦੋ ਚਾਰ ਸੌ ਵੱਧ ਲੱਗ ਜੇ, ਕੋਈ ਨਹੀਂ। ਸਾਢੇ ਸਤਾਰਾਂ ਹਾਂ ਜਾਨਾ।
ਲੈ ਆ ਲੈ।
ਲਓ ਉਹ ਯਾਰ ਛੱਡਿਆ ਕਰ ਯਾਰ, ਮਸਾ ਦਸ ਮਿੰਟ ਲਾ ਕੇ ਸੌਦਾ ਹੋਇਆ, ਤੂੰ ਦੋ ਚਾਰ ਸੌ ਪਿੱਛੇ ਮਹਿੰਗੀ ਸਸਤੀ ਕਰੀ ਨਾ ਯਾਰ।
साढ़े पंद्रह में लिया
ਉਹ ਇਹੋ ਜੀ ਪੱਟ ਕੇ ਤੈਨੂੰ ਕੌਣ ਦੇ ਦੂ ਇੰਨੇ ਰੁਪਏ ਨੂੰ?
वो भारी है इससे तो।
ਕਿਹੜੀਆਂ ਜਿਹੜੀਆਂ ਉਹ ਲਈਆਂ, ਇਹ ਭਾਰੀ ਆ ਉਹਦੇ ਨੂੰ, ਉਹ ਚੀਜ਼ ਹੋਰ ਹੈ, ਹੋਰ ਹੈ। ਲੈ
ਕਿਤਨੀ ਕਾ ਲੈ ਲੂੰ ਲਾਸਟ?
ਮੈਂ ਯਾਰ ਇਹ ਮੈਂ ਸਤਾਰਾਂ ਕਹਿੰਦਾ ਸੀ।
ਨਹੀਂ ਉਹ ਸਾਢੇ ਤੀਹ।
ਸੱਤਿਆ ਸਤਾਰਾਂ ਨੂੰ ਕੀ ਕਰਿਆ, ਚੱਲਦਾ ਨਹੀਂ, ਉਹ ਚੱਲਦਾ ਨਹੀਂ,
ਓ ਯਾਰ ਬੰਨ ਦੇ ਯਾਰ, ਨਹੀਂ ਦੇ ਦਿੰਦੇ ਨਹੀਂ ਮੈਂ।
उनको दौर में मिलेंगे दे देंगे।
ਜ਼ਬਰਦਸਤੀ क्या है?
ਉਹ ਚੱਲਦਾ ਨਹੀਂ ਭਰਾ, ਚੱਲਦਾ ਨੀ।
ਹੋ ਜਾ ਯਾਰ ਭਾਈ ਯਾਰ, ਕੋਈ ਗੱਲ ਨਹੀਂ, ਤੇਰੀ ਕੋਈ ਗਲਤੀ ਨਹੀਂ ਹੈ, ਕੋਈ ਕਸੂਰ ਨਹੀਂ ਆ, ਤੂੰ ਆਪਣਾ ਭਾਈ ਯਾਰ।
ਉਹ ਮੈਂ ਤਾਂ ਆਇਆ ਆਪਣਾ, ਆਪਾਂ ਤਾਂ ਐਂ ਕਹਿੰਦੇ ਸੌਦਾ ਹੋ ਜੇ।
ਸੌਦਾ ਹੁਣ ਹੋਇਆ ਹੋਇਆ, ਹੁਣ ਜ਼ੁਬਾਨ ਥੋੜੀ ਹੈ। ਆਹੋ,
ਇਹ ਤਾਂ ਇਹ ਬਾਈ ਦੀ ਹੈ, ਉਹਦੇ ਉਹਦੇ ਨਾਲ ਕੀ, ਉਹਦੇ ਨਾਲ ਕੀ ਮਤਲਬ ਹੋਊਗਾ?
ਹੈ ਤਾਂ ਮੇਰੀ।
ਉਹ ਐਂ ਕਹਿੰਦਾ ਕਹਿੰਦਾ ਦਲਾਲੀ ਨਹੀਂ ਦੇਣੀ ਦੋ ਸੌ। ਮੈਂ ਕਿਹਾ ਮੈਂ ਤਾਂ ਇਹ ਗੱਲ ਤਾਂ ਇਹਦੀ ਹੈ।
ਉਹ ਦਲਾਲੀ ਦਲੂਲੀ ਦੀ ਤਾਂ ਦਫਾ ਕਰੇ, ਭੈਣ ਦਾ ਨਾ ਕੱਚਦਾ।